ਤੁਸੀਂ ਦੇਖ ਰਹੇ ਹੋ The Growing Punjab T V। ਇਸ ਵਕਤ BJP ਦੇ ਉਮੀਦਵਾਰ ਹੰਸਰਾਜ ਵਾਲੀਆ ਪੈਲਸ ਕੋਟ ਈਸੇ ਖਾਂ ਦੇ ਵਿੱਚ ਪਹੁੰਚੇ ਹਨ ਤੇ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਆਓ ਕਿਸਾਨ ਜਥੇਬੰਦੀਆਂ ਦੇ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ, ਕਿਹੜੀ ਕਿਸਾਨ ਜਥੇਬੰਦੀ ਤੋਂ ਤੁਸੀਂ?
ਮੈਂ ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਦਾ ਜ਼ਿਲ੍ਹਾ ਪ੍ਰਧਾਨ ਜਗਰੂਪ ਸਿੰਘ ਰੰਡਿਆਲਾ ਜੀ।
ਅੱਜ BJP ਦੇ ਉਮੀਦਵਾਰ ਹੰਸਰਾਜ ਇੱਥੇ ਪਹੁੰਚੇ ਹਨ, ਤੁਸੀਂ ਉਹਨਾਂ ਦਾ ਵਿਰੋਧ ਕਰਨ ਲਈ ਪਹੁੰਚੇ ਹੋ। ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਭਲੀ ਭਾਤੀ ਪੰਜਾਬ ਦੇ ਵਿੱਚ ਕਿਸਾਨ ਯੂਨੀਅਨ ਕਿਸ ਕਰਕੇ ਵਿਰੋਧ ਕਰ ਰਹੀਆਂ, ਪਰ ਫਿਰ ਵੀ ਮੋਟੀਆਂ-ਮੋਟੀਆਂ ਗੱਲਾਂ ਜਿਹੜੀਆਂ ਹੈਗੀਆਂ ਇੱਕ ਵਾਰੀ ਸਾਡੇ ਸਰੋਤਿਆਂ ਦੇ ਨਾਲ ਸਾਂਝੀਆਂ ਕਰੋ।
ਭਾਜੀ, ਸਾਡੇ ਨਾਲ ਦੋ ਹਜ਼ਾਰ ਵੀਹ ਤੋਂ ਲੈ ਕੇ, ਠੀਕ ਹੈ ਜੀ, ਜਿਹੜੇ ਵਾਅਦੇ ਕੀਤੇ ਸੀ ਕਾਲੇ ਕਾਨੂੰਨਾਂ ਦੇ ਵਿੱਚ, ਇਹਨਾਂ ਨੇ ਧਰਨਾ ਚੁਕਵਾ ਦਿੱਤਾ ਕਹਿ ਕੇ, ਚਲੋ ਅਸੀਂ ਉੱਠ ਆਏ ਉੱਥੋਂ, ਜਿੱਦਾਂ ਮਰਜ਼ੀ ਸਮਝ ਲਓ, ਠੀਕ ਹੈ ਜੀ। ਜਿਹੜੇ ਇਹਨਾਂ ਨੇ ਸਾਡੀਆਂ ਮੰਗਾਂ ਪੈਂਡਿੰਗ ਰੱਖੀਆਂ ਹੋਈਆਂ, ਅਸੀਂ ਦੋ ਸਾਲ ਤਿੰਨ ਸਾਲ ਉਡੀਕਦੇ ਰਹੇ ਹਾਂ, ਇਹਨਾਂ ਨੇ ਕੋਈ ਸਾਡੀ ਮੰਗ ਨਹੀਂ ਪੂਰੀ ਕੀਤੀ। ਐਮਐਸਪੀ, ਕਰਜ਼ਾ ਮੁਕਤੀ ਜਾਂ ਜੋ ਵੀ ਸਾਡਾ ਲਖੀਮਪੁਰ ਖੀਰੀ ਹੈ, ਜਿਹਨੇ ਸਾਡੇ ਸ਼ਹੀਦ ਕੀਤੇ ਉਹਨਾਂ ਨੂੰ ਮੁਆਵਜ਼ਾ, ਨੌਕਰੀ ਤੇ ਇਨਸਾਫ, ਉਹਨਾਂ ਨੂੰ ਹਜੇ ਤੱਕ ਕੁਝ ਨਹੀਂ ਮਿਲਿਆ ਜੀ। ਫਿਰ ਅਸੀਂ ਤੇਰਾਂ ਫਰਵਰੀ ਦਾ ਲਾਇਆ ਹੋਇਆ ਵਾ ਅੰਦੋਲਨ ਸਾਡਾ ਟੂ ਜਿਹੜਾ ਚੱਲਦਾ ਵਾ ਜੀ, ਉਹ ਵੀ ਅਸੀਂ ਸ਼ੰਭੂ ਤੇ ਬੈਠੇ ਹੋਏ ਆ ਜੀ। ਉੱਥੇ ਵੀ ਸਾਡੇ ਚੌਦਾਂ ਪੰਦਰਾਂ ਜਣੇ ਸ਼ਹੀਦ ਹੋ ਗਏ ਆ। ਲਖੀਮਪੁਰ ਖੀਰੀ ਦੇ ਵਿੱਚ ਸਾਡੇ ਸ਼ਹੀਦ ਕੀਤੇ ਸੀ। ਖਨੌਰੀ ਬਾਰਡਰ ਦੇ ਉੱਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀਰ ਵੀ ਸਾਡਾ ਸ਼ੁਭਕਰਨ ਵੀਰ, ਛੋਟਾ ਵੀਰ, ਜਿਹਦੀ ਉਮਰ ਬਾਈ ਸਾਲ ਸੀ ਤੇ ਦੋ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਪਿਤਾ ਜੀ ਉਹਨਾਂ ਦੇ ਪਹਿਲਾਂ ਹੀ ਡੈਥ ਹੋ ਗਈ ਸੀ ਤੇ ਉਹਨੂੰ ਇਹਨਾਂ ਨੇ ਸ਼ਹੀਦ ਕੀਤਾ। ਅਸੀਂ ਉਹਨਾਂ ਚੀਜ਼ਾਂ ਦਾ ਇਨਸਾਫ ਮੰਗ ਰਹੇ ਹਾਂ। ਸਾਨੂੰ ਸਵਾਲ ਆ, ਅਸੀਂ ਸਵਾਲ ਕਰਦੇ, ਸਾਡਾ ਜਵਾਬ ਦੇ ਕੇ ਜਾਓ ਵੀ ਉਹਨਾਂ ਨੂੰ ਕਿਉਂ ਸ਼ਹੀਦ ਕੀਤਾ ਉੱਥੇ ਤੁਹਾਡੀ ਪੁਲਿਸ ਨੇ।
ਇਹ ਜਦੋਂ ਹੰਸਰਾਜ ਜੀ ਨਾਲ ਗੱਲ ਕਰਦੇ ਆ, ਉਹ ਕਹਿੰਦੇ ਮੀਡੀਆ ਦੇ ਵਿੱਚ ਇਹ ਗੱਲ ਕਹਿੰਦੇ ਆ ਕਿ ਇਹ ਹਿੰਸਕ ਤੌਰ ਦੇ ਉੱਤੇ ਮੇਰੇ ਨਾਲ ਵਿਰੋਧ ਕਰਦੇ ਹਨ, ਮੇਰੇ ਨਾਲ ਡਿਬੇਟ ਨਹੀਂ ਕਰਦੇ, ਟੇਬਲ ਟਾਕ ਨਹੀਂ ਕਰਦੇ।
ਭਾਜੀ, ਅੱਜ ਤੁਸੀਂ ਇੱਥੇ ਹੀ ਹੋ ਨਾ, ਕਰਾਓ ਟੇਬਲ ਟਾਕ ਸਾਡੀ ਇੱਥੇ ਆਜੋ, ਇੱਥੇ ਖੜੇ ਆ ਜੀ, ਟੇਬਲ ਟਾਕ ਹੀ ਸਾਡੇ ਕੋਲੇ ਬਿਠਾਓ ਜੀ, ਗੱਲ ਕਰਾਂਗੇ। ਇਹ ਜੋ ਕਹਿੰਦੇ, ਇੱਕ ਮਿੰਟ, ਉਹ ਜੋ ਕਹਿੰਦੇ ਰਹਿੰਦੇ ਆ ਨਾ ਜੀ ਭਾਈ, ਉਹ ਬਿਲਕੁਲ ਗਲਤ ਆ। ਲਿਆਓ ਇੱਥੇ, ਕਰੋ, ਕਰੀਏ ਗੱਲਾਂ, ਆਜੋ ਉਹਨਾਂ ਨੂੰ ਖੜੋ, ਦਿਓ ਸਾਡੇ ਸਵਾਲ ਦਾ ਜਵਾਬ। ਕੋਈ ਸਾਡੀ ਕੋਈ ਦੁਸ਼ਮਣੀ ਨਹੀਂ,
ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ ਹੈ Hans raj hans ਨਾਲ। ਅਸੀਂ BJP ਦਾ ਵਿਰੋਧ ਕਰ ਰਹੇ ਹਾਂ, ਹੰਸਰਾਜ ਹੰਸ ਦਾ ਨਹੀਂ ਕਰ ਰਹੇ। ਅਸੀਂ BJP ਦਾ ਵਿਰੋਧ ਕਰ ਰਹੇ ਹਾਂ। ਅਸੀਂ ਇਹੀ ਕਹਿੰਦੇ ਸਾਡੇ ਨਾਲ ਬਹਿ ਕੇ ਗੱਲ ਤਾਂ ਕਰੋ। ਅਸੀਂ ਕਹਿੰਦੇ ਉਹਨੂੰ ਕੁੱਟਣਾ ਹੈ ਜਾਂ ਮਾਰਨਾ ਹੈ ਜਾਂ ਉਹਨੂੰ ਹੱਥ ਲਾਉਣਾ ਹੈ, ਨਾ ਉਹਨੂੰ ਗਾਲ ਕੱਢਣੀ ਹੈ, ਨਾ ਮੰਦਾ ਬੋਲਣਾ ਹੈ। ਸਿਰਫ BJP ਨੂੰ ਆ ਜਿਹੜੇ ਨਾਰੇ ਵੀ ਲਾਉਣੇ ਤੇ BJP ਦੇ ਲਾਉਣੇ, ਨਾ ਗਾਲ ਕੱਢਣੀ, ਨਾ ਮੰਦਾ, ਨਾ ਕੋਈ ਹੱਥ ਚੱਕਣਾ।
ਉਹ ਕਹਿੰਦੇ ਜਦੋਂ ਕਿਸਾਨਾਂ ਨੂੰ ਮੀਟਿੰਗਾਂ ਦਵਾਈਆਂ ਜਾਂਦੀਆਂ, ਇਹ ਉੱਥੇ ਪਹੁੰਚਦੇ ਨਹੀਂ, ਭੱਜ ਜਾਂਦੇ ਹੈਗੇ ਆ।
ਦੇਖੋ ਜੀ, ਮੀਡੀਆ ਦੇ ਇੰਚਾਰਜ ਸਾਹਿਬ, ਮੀਟਿੰਗਾਂ ਦਾ ਪਤਾ ਹੀ ਨਹੀਂ ਕਿੰਨੀਆਂ ਕਰਵਾਈਆਂ ਤੇ ਕਿੰਨੀਆਂ ਹੋਈਆਂ ਮੋਦੀ ਦੀ ਸਰਕਾਰ ਵੇਲੇ। ਤਿੰਨਾਂ ਕਾਨੂੰਨਾਂ ਦੇ ਬਾਰੇ ਕਿੰਨੀਆਂ ਮੀਟਿੰਗਾਂ ਹੋਈਆਂ। ਗੱਲ ਕਰਦੇ ਸੀ ਤੇ ਸ਼ਾਮ ਨੂੰ ਰਾਤ ਨੂੰ ਹੀ ਬਦਲ ਜਾਂਦੇ ਸੀ, ਉਸ ਗੱਲ ਤੇ ਹੀ ਨਹੀਂ ਖੜਦੇ। ਜੇ ਬੰਦਾ ਖੜਦਾ ਹੋਵੇ ਨਾ ਤੇ ਫਿਰ ਗੱਲ ਸਿਰੇ ਲੱਗ ਜਾਂਦੀ ਹੈ। Hans raj hans ਦਾ ਵਿਅਕਤੀ ਤੌਰ ਤੇ ਨਹੀਂ ਕਿ ਅਸੀਂ ਕੋਈ ਵਿਰੋਧ, ਅਸੀਂ ਤਾਂ ਨੀਤੀਆਂ ਦਾ ਵਿਰੋਧ ਕਰਦੇ ਹਾਂ ਕਿ ਜਿਹੜੀਆਂ BJP ਦੀਆਂ ਨੇਟੂ ਨੀਤੀਆਂ, ਇਹ ਕਿਸਾਨ ਮਾਰੂ, ਮਜ਼ਦੂਰ ਮਾਰੂ, ਛੋਟੇ ਮੁਲਾਜ਼ਮਾਂ ਦਾ, ਕਤਲ ਕਰਨ ਵਾਲੇ ਮੁਲਾਜ਼ਮਾਂ ਤੱਕ ਤਾਂ ਨਾ ਸੈਂਟਰ ਵੱਲੋਂ ਤੇ ਨਾ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਕਈਆਂ ਨੂੰ ਤਨਖਾਹਾਂ ਹੀ ਨਹੀਂ ਮਿਲਦੀਆਂ। ਮੇਰੇ ਆਪਦੇ ਦੋ ਬੱਚੇ ਨੌਕਰੀ ਕਰਦੇ ਨੇ, ਤਨਖਾਹ ਹੀ ਨਹੀਂ ਮਿਲੀ ਕਿੰਨੇ ਚਿਰ ਦੀ। ਜਦੋਂ Hans raj hans ਇਹ ਕਹਿੰਦਾ ਵੀ ਜਾਂ BJP ਵਾਲੇ ਜਿਹੜੇ ਖੜੇ ਨੇ ਕੈਂਡੀਡੇਟ, ਉਹ ਕਹਿੰਦੇ ਨੇ ਕਿ ਐਮਐਸਪੀ ਮੇਰੇ ਵੱਸ ਨਹੀਂ, ਤੇ ਸਾਡਾ ਸਵਾਲ ਇਹ ਆ ਪਹਿਲਾਂ ਵੀ ਐਮਐਸਪੀ ਤੁਹਾਡੇ ਵੱਸ ਨਹੀਂ ਤੇ ਸੈਂਟਰ ਸਰਕਾਰ ਦੇ ਵੱਸ ਨਹੀਂ, ਤੇ ਕੀ ਇਹ ਦਾਤੇਵਾਲ ਦੇ ਕਿਸੇ ਬੰਦੇ ਦੇ ਵੱਸ ਆ ਕਿ ਗਹਿਲੇ ਵਾਲੇ ਦੇ? ਇਹ ਵੱਸ ਕਿਹਦੇ ਡੋਬਲੇ ਵਾਲੇ ਦੇ ਕੋਲੋਂ ਕਰ ਦੇਣਗੇ?
ਜੇ ਇਹਨਾਂ ਦੀ ਪੰਜਾਬ ਸਰਕਾਰ ਦੀ ਮਿਨਿਸਟਰ ਸੀ ਮੈਡਮ ਅਮਨ ਗਗਨ ਅਨਮੋਲ, ਉਹਨਾਂ ਨੇ ਵੀ ਕਿਹਾ ਸੀ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇ ਦਿਆਂਗੇ, ਪਰ ਉਹ ਹੁਣ ਵਾਅਦੇ ਤੋਂ ਮੁੱਕਰ ਗਏ।
ਨਹੀਂ ਨਹੀਂ, ਇਹ ਵੀ ਝੂਠ ਆ। ਤੁਸੀਂ ਆਪ ਤੁਸੀਂ ਤਾਂ ਪੱਤਰਕਾਰ ਹੋ, ਤੁਹਾਨੂੰ ਵੱਧ ਨੌਲੇਜ ਚਾਹੀਦਾ ਸਾਡੇ ਨਾਲ, ਅਸੀਂ ਤਾਂ ਅਨਪੜ੍ਹ ਆ। ਪੰਜਾਬ ਸਰਕਾਰ ਛੱਡ ਕੇ ਕੋਈ ਸਟੇਟ ਦੀ ਸਰਕਾਰ ਐਮਐਸਪੀ ਦੇਣ ਦਾ ਅਧਿਕਾਰ ਹੀ ਨਹੀਂ ਰੱਖਦੀ।
ਪਰ ਉਹਨਾਂ ਨੇ ਵਾਅਦੇ ਕੀਤੇ ਸੀਗੇ, ਮਤਲਬ ਕਿਸਾਨਾਂ ਨੂੰ ਮਗਰ ਲਾਇਆ ਸੀ।
BJP ਸਰਕਾਰ ਮੁਰਦਾਬਾਦ,
ਝੂਠ ਝੂਠ ਬੋਲਣ ਤੇ ਕੋਈ ਵਿਆਜ ਨਹੀਂ ਲੱਗਦਾ।
BJP ਸਰਕਾਰ ਮੁਰਦਾਬਾਦ,
ਜੇ ਜੁਮਲਾ ਬਣਾਉਣ ਤੇ ਝੂਠ ਬੋਲਣ ਤੇ ਵਿਆਜ ਲੱਗਦਾ ਹੋਵੇ ਤੇ ਸ਼ਾਇਦ ਉਹ ਨਾ ਕਰਨ।
BJP ਦੇ ਸਮਰਥਕ ਮੁਰਦਾਬਾਦ, BJP ਸਰਕਾਰ ਮੁਰਦਾਬਾਦ,
ਸਟੇਟ ਕੋਈ ਐਮਐਸਪੀ ਨਹੀਂ ਦੇ ਸਕਦੀ, ਨਾ ਇਹ ਕਾਨੂੰਨ ਬਣਾ ਸਕਦੀ ਹੈ।
BJP ਸਮਰਥਕ ਮੁਰਦਾਬਾਦ।
ਹੰਸਰਾਜ ਜਦੋਂ ਵੇਖ ਲਈਏ ਉਦੋਂ ਇਹੀ ਗੱਲ ਕਰਦੇ, ਮੈਨੂੰ ਜਿਤਾਓ, ਮੈਂ ਵਿਚਲਾ ਰਸਤਾ ਬਣ ਕੇ ਇੱਕ ਜਾਂ
ਨਹੀਂ, ਅੱਗੇ ਭੜਵਿਆ ਪਾਕਿਸਤਾਨ ਤੋਂ ਜਿੱਤ ਕੇ ਆਇਆ ਸੀ, ਅੱਗੇ ਕਿੱਥੋਂ ਜਿੱਤਿਆ ਸੀ? ਇਹਨੇ ਮੂੰਹ ਖੋਲਿਆ ਐਮਐਸਪੀ ਦੇ ਬਾਰੇ ਉੱਥੇ?
ਬਿਲਕੁਲ ਨਹੀਂ,
ਤੇ ਨਹੀਂ ਖੋਲਿਆ ਤੇ ਇਹਨੂੰ ਸ਼ਰਮ ਨਹੀਂ ਆਉਂਦੀ? ਫਿਰ ਕੀ ਸਮਝਦਾ ਬੰਦਾ, ਸਮਝਦਾ ਆਪਦੇ ਆਪ ਨੂੰ? ਇੱਕ ਗੱਲ।
ਜਦੋਂ ਮੀਟਿੰਗਾਂ
ਦੂਜਾ ਮੇਰਾ ਸਵਾਲ ਇਹ ਆ, ਇੱਥੇ ਜਵਾਬ ਦੇਵੇ ਜੇ ਬੰਦਾ ਹੈ ਤਾਂ, ਕਿਸ ਗੱਲ ਦਾ ਕਿ ਦਿੱਲੀ ਜਿਹੜੀ ਰਾਜਧਾਨੀ ਉਹ ਕਹਿੰਦੇ BJP ਵਾਲਿਆਂ ਦੀ ਹੈ, ਇਹ ਪੰਜਾਬ ਦੇ ਲੋਕਾਂ ਦੀ ਨਹੀਂ, ਇਹ ਕਿਸਾਨਾਂ ਦੀ ਰਾਜਧਾਨੀ ਨਹੀਂ?
ਸਾਰੇ ਦੇਸ਼ ਦੀ ਆ
ਤੇ ਕਿਸਾਨਾਂ ਦੇ ਵਾਸਤੇ ਕਾਹਦੇ ਵਾਸਤੇ ਨੌ ਨੌ ਇੰਚ ਦੇ ਕਿੱਲੇ ਜਿਹੜੇ ਗੱਡ ਤੇ ਸਿੰਘੂ ਬਾਰਡਰ ਤੇ ਉੱਤੇ ਸ਼ੰਭੂ ਵੀ ਇਹ ਕਿਸਾਨ ਗਾਂ ਜਾਣੀ ਨਾ, ਇਹ ਜਿਹੜੇ ਜਿਹੜੇ ਬਾਂਹ ਬਾਜੀ ਦੇ ਕਿੱਲ ਗੱਡੇ ਕਿਸਾਨਾਂ ਲਈ, ਕੀ ਇਹਨਾਂ ਨੂੰ ਇਹ ਪੰਜਾਬ ਦੇ ਬੰਦੇ ਨਹੀਂ ਸਮਝਦਾ?
ਸਭ ਦੀ।
Hans raj hans ਨੇ ਇਸ ਗੱਲ ਕਰਕੇ ਕੋਈ ਜਵਾਬ ਦਿੱਤਾ ਉੱਥੇ ਬੋਲਿਆ ਤੇ ਦੱਸੇ,
ਤਿੰਨ ਮੀਟਿੰਗਾਂ ਹੋਈਆਂ ਇਹਨਾਂ ਨਾਲ, ਇਹਨਾਂ ਦੇ ਲੀਡਰ ਆਏ ਆ, ਪਿਊਸ਼ ਗੋਇਲ ਵੀ ਆਇਆ, ਇਹਨਾਂ ਦੇ ਲੀਡਰ ਆਏ ਆ, ਤਿੰਨ ਮੀਟਿੰਗਾਂ ਹੋਈਆਂ।
ਦੇਵੇ ਜਵਾਬ ਇਸ ਗੱਲ ਦਾ।
ਉਹਦੇ ਵਿੱਚ ਪਤਾ ਕੀ ਕਹਿੰਦੇ ਸੀ? ਕਹਿੰਦੇ ਪੰਜ ਫਸਲਾਂ ਤੇ ਐਮਐਸਪੀ ਲੈ ਲਓ ਔਰ ਉਹ ਵੀ ਇੱਕ ਸਾਲ ਲਈ। ਇਹ
ਇੱਕ ਸਾਲ।
BJP
ਕਮੈਂਟ ਕਰੋ।
ਉਹ ਕੰਟਰੈਕਟ ਵਾਲਾ ਕੁਝ ਕਹਿ ਰਹੇ ਸੀਗੇ।
ਦੇ ਸਮਰਥਕ ਮੁਰਦਾਬਾਦ,
ਜਿਵੇਂ ਨੌਕਰੀਆਂ ਕੰਟਰੈਕਟ ਵਾਲੀਆਂ ਕੱਢੀਆਂ, ਐਵੇਂ ਕੰਟਰੈਕਟ ਕਰਦੇ ਸੀਗੇ।
ਪਕੌੜੇ ਖਾਣੇ ਮੁਰਦਾਬਾਦ,
ਅਸੀਂ ਕੰਟਰੈਕਟ ਥੋੜੀ ਕਰਨਾ, ਅਸੀਂ ਤੇਈ ਫਸਲਾਂ ਤੇ ਐਮਐਸਪੀ ਲੈਣੀ ਆ, ਅਸੀਂ ਪੰਜ ਤੇ ਥੋੜੀ ਲਵਾਂਗੇ, ਉਹ ਵੀ ਕੰਟਰੈਕਟ ਇੱਕ ਸਾਲ ਲਈ।
ਮੌਸਮੀ ਚਾਹ ਪੀਣੇ ਮੁਰਦਾਬਾਦ, BJP ਸਰਕਾਰ ਮੁਰਦਾਬਾਦ।
ਇਹਨੂੰ ਪਤਾ ਸੀ ਮੇਰੀ ਸਰਕਾਰ ਜਾਣ।
ਪਕੌੜੇ ਖਾਣ ਜਾਂਦੇ ਆ, ਉਹ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ, ਡੁੱਬ ਕੇ ਮਰ ਜਾਓ। ਉਹ ਜਿਹੜੇ ਤੁਸੀਂ ਆਪਣੇ ਆਪ ਨੂੰ BJP ਦੇ ਲੀਡਰ ਕਹਾਉਣੇ ਹੋ, BJP ਦੇ ਸਮਰਥਕ ਕਹਾਉਣੇ ਹੋ, ਉਹ ਇਹਨਾਂ ਨੇ ਤੁਹਾਨੂੰ ਬਿਸਕੁਟਾਂ ਨਾਲ ਨਹੀਂ ਢਿੱਡ ਭਰਨੇ। ਜੇ ਢਿੱਡ ਭਰਨੇ ਆ ਨਾ ਤੁਹਾਡੇ, ਤੇ ਕਿਸਾਨ ਜਿਹੜੀਆਂ ਕਣਕਾਂ ਫਸਲਾਂ ਬੀਜਦਾ ਉਹਦੇ ਵਿੱਚੋਂ ਜਿਹੜੇ ਰੋਟੀ ਆ ਦਰਖਤਾਂ ਨੂੰ ਨਹੀਂ ਲੱਗਦੀ, ਜਿਹੜੇ ਤੁਸੀਂ ਅੱਜ ਪਕੌੜਿਆਂ ਦੇ ਡੁੱਲੇ ਹੋ, ਉਹ ਪਕੌੜੇ ਛੱਡ ਕੇ ਨਾ ਤੁਸੀਂ ਸ਼ਰਮ ਕਰੋ, ਉਹ ਕਿਸਾਨਾਂ ਨਾਲ ਖੜੋ, ਉਹ ਤੁਹਾਨੂੰ ਪਤਾ ਲੱਗੇ ਉਹ ਦਰਦ ਕੀ ਹੁੰਦਾ। ਤੁਹਾਡਾ ਕੋਈ ਆਪਣਾ ਹਜੇ ਤੱਕ ਮਰਿਆ ਨਹੀਂ BJP ਦੇ ਹੱਥੋਂ। ਜਿੱਦੇ ਤੁਹਾਡਾ ਮਰੂਗਾ ਨਾ, ਉਦੇ ਪਤਾ ਲੱਗੂਗਾ। ਸਾਡੇ ਸਾਢੇ ਸੱਤ ਸੌ ਵੀਰ ਤੇ ਪੰਦਰਾਂ ਸੌ ਹੱਥ ਸਾਡੇ ਨਾਲੋਂ ਵਿਛੜਿਆ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਤੁਸੀਂ BJP ਦਾ BJP ਦਾ ਪ੍ਰਚਾਰ ਕਰਦੇ ਹੋ, ਵੋਟਾਂ ਪਾਉਣੇ ਹੋ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ। ਪੰਦਰਾਂ ਸ਼ਹੀਦ ਹੋ ਗਏ ਆ ਸਾਡੇ, ਸ਼ੁਭ ਕਰਨਾ ਸਾਡਾ ਇਹਨਾਂ ਨੇ ਜਾਣ ਬੁੱਝ ਕੇ ਸ਼ਹੀਦ ਕੀਤਾ, ਗੋਲੀ ਮਾਰੀ ਆ ਉਹਦੇ ਸਿਰ ਵਿੱਚ ਗੋਲੀ ਇਸ BJP ਦੀ ਸਰਕਾਰ ਨੇ। ਤੇ ਸਾਨੂੰ ਇਸ ਚੀਜ਼ ਦਾ ਜਵਾਬ ਦੇ ਕੇ ਜਾਵੇ। ਅੱਜ ਹੰਸਰਾਜ ਇੱਥੇ ਆਇਆ, ਸਾਡੇ ਨਾਲ ਇਹਦੀ ਮੁਲਾਕਾਤ ਕਰਾਓ। ਅਸੀਂ ਇਸ ਚੀਜ਼ ਦਾ ਜਵਾਬ ਮੰਗਦੇ ਆ। ਜੇ ਇੱਥੇ ਨਹੀਂ ਜਵਾਬ ਦੇਊਗਾ ਤੇ ਜਿੱਥੇ ਵੀ ਜਾਊਗਾ ਅਸੀਂ ਇਹਦਾ ਪਿੱਟ ਸਿਆਪਾ ਕਰਾਂਗੇ, ਇਹਨੂੰ ਘੇਰਾਂਗੇ ਤੇ ਸਵਾਲ ਸਾਡੇ ਉਹੀ ਹੋਣਗੇ। ਤੇ ਤੂੰ BJP ਦੀ ਟਿਕਟ ਲਈ ਹੈ, ਤੂੰ ਪੈਰਾਸ਼ੂਟ ਰਾਹੀਂ ਹਲਕਾ ਫਰੀਦਕੋਟ ਦੇ ਵਿੱਚ ਉਤਾਰਿਆ ਗਿਆ, ਤੇਰੀ ਇਸ ਹਲਕੇ ਨੂੰ ਕੀ ਦੇਣਾ? ਇਹ ਨਾ ਸਮਝੀ ਕਿ ਤੂੰ ਕਲਾਕਾਰ ਆ ਤੇ ਖਣੀ ਜਿੱਤ ਜਾਏਗਾ। ਬੜੀ ਦੌੜ ਲਵਾਉਣੇ ਹੁੰਦੇ ਅਸੀਂ ਫਰੀਦਕੋਟ ਵਾਲੇ, ਬੜਾ ਨੇੜੇ ਹੋ ਕੇ ਦੇਖਦੇ ਹਾਂ ਅਸੀਂ ਕੈਂਡੀਡੇਟ ਨੂੰ। ਤੇ ਤੁਹਾਡਾ ਤੁਹਾਡਾ ਤਾਂ ਪਿਛੋਕੜ ਹੀ ਜਿਹੜਾ ਉਹੀ ਜ਼ਾਲਮ ਆ, ਤੁਹਾਡਾ ਜਿਹੜਾ ਪਿਛੋਕੜ ਆ ਉਹ ਹਤਿਆਰਾ। ਉਹ ਤੁਸੀਂ ਸਾਡੇ ਕਿਸਾਨਾਂ ਨੂੰ ਕੋਹ ਕੋਹ ਕੇ ਮਾਰਿਆ। ਲਖੀਮਪੁਰ ਖੀਰੀ ਦੇ ਵਿੱਚ ਚਾਰ ਇਹਨਾਂ ਨੇ ਕਿਸਾਨ, ਪੰਜਵਾਂ ਪੱਤਰਕਾਰ ਵੀਰ, ਉਹ ਗੱਡੀ ਚੜਾ ਕੇ ਸ਼ਹੀਦ ਕਰ ਦਿੱਤਾ। ਇਹਨੂੰ ਪੁੱਛੋ, ਇਹਨੂੰ ਅੰਦਰ ਜਾ ਕੇ ਪੁੱਛੋ ਪੱਤਰਕਾਰ ਸਾਹਿਬ, ਉੱਥੇ ਇੱਕ ਵਾਰੀ ਵੀ ਗਿਆ? ਉਹ ਮਾਵਾਂ ਦੇ ਪੁੱਤ ਸੀ ਜਿਹੜੇ ਝੱਲ ਕੇ ਬਹਿ ਗਏ ਆ, ਤੈਨੂੰ ਇੱਥੋਂ ਸੁੱਕਾ ਨਹੀਂ ਨਿਕਲਣ ਦਿੰਦੇ। ਸਾਡੇ ਵੀ ਦਿਲ ਦੇ ਵਿੱਚ ਬਹੁਤ ਵਲਵਲੇ ਆ। ਜੇ ਆਪਣੀ ਮਾਂ ਦਾ ਦੁੱਧ ਪੀਤਾ ਤੇ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਈਂ, ਸਵਾਲ ਤੇਰੇ ਤੋਂ ਬਹੁਤ ਕਰਨੇ ਆ। ਜੇ ਹੰਸਰਾਜਾ, ਜੇ ਤੂੰ ਜੇ ਤੂੰ ਰੋਟੀ ਖਾਂਦਾ, ਤੈਨੂੰ ਸ਼ਰਮ ਆਉਣੀ ਚਾਹੀਦੀ, ਤੂੰ BJP ਦਾ ਕੈਂਡੀਡੇਟ ਆ। ਜੇ ਤੂੰ ਕਿਸਾਨਾਂ ਦਾ, ਉਹ ਪੰਜਾਬ ਨੂੰ ਲੁੱਟ ਕੇ ਖਾ ਗਿਆ ਤੁਸੀਂ ਹੁਣ ਤੱਕ, ਤੇ ਗੱਲਾਂ ਕਰਦੇ ਹੋ BJP ਦੀਆਂ। ਉਹ ਸਾਡੇ ਪਿੰਡ ਦਾ ਵੀ ਇੱਕ ਬਾਈ ਵੜ ਗਿਆ ਵੇ, ਹੁਣੇ ਹੁਣੇ ਵੜ ਗਿਆ BJP ਦੇ, BJP ਦਾ ਸਮਰਥਕ ਹੀ ਮੈਂ ਕਹੂੰਗਾ ਉਹਨੂੰ। ਫੋਨ ਆਊਗਾ ਮੈਨੂੰ, ਬਾਈ ਤੂੰ ਮੈਨੂੰ ਇਹ ਗੱਲ ਕਹੀ ਆ। ਉਹ ਡੁੱਬ ਮਰ ਜਾਓ, ਉਹ ਡੁੱਬ ਕੇ ਮਰ ਜਾਓ BJP ਦੇ ਸਮਰਥਕੋ, ਡੁੱਬ ਕੇ ਮਰ ਜਾਓ। ਓਏ ਹੋਣੀ ਤੁਹਾਡੇ ਨਾਲ ਵੀ ਉਹੀ ਆ, ਉਹ ਜਿਹੜੀ ਇਹਨਾਂ ਨੇ ਪੱਤਰਕਾਰ ਵੀਰ ਨਾਲ ਕੀਤੀ ਆ। ਉਹ ਚਾਰ ਇਹਨਾਂ ਨੇ ਕਿਸਾਨ ਵੀਰਾਂ ਨੂੰ ਸ਼ਹੀਦ ਕੀਤਾ, ਉਹ ਉਹਨਾਂ ਦਾ ਇਨਸਾਫ ਅਜੇ ਬਾਕੀ ਆ, ਤੇ ਇਹਨਾਂ ਨੇ ਟੈਣੀ ਨੂੰ ਫਿਰ ਟਿਕਟ ਦੇ ਦਿੱਤੀ ਆ ਉੱਥੋਂ ਦੀ। ਕੀ ਗੱਲ ਹੋ ਗਈ ਆ? ਉਹ ਸਾਡੀਆਂ ਜਾਨਾਂ ਕੀਮਤੀ ਨਹੀਂ ਗੀਆਂ? ਉਹ ਇੱਕ ਘਰ ਦੇ ਵਿੱਚ ਤੁਸੀਂ ਤੁਰੇ ਜਾਂਦੇ ਸੱਥਰ ਵਿਛਾ ਦਿੰਦੇ ਆ, ਕੀ ਗੱਲ? ਉਹਨਾਂ ਮਾਵਾਂ ਦੇ ਵਲੂੰਧਰੇ ਨਹੀਂ ਜਾਂਦੇ ਕਾਲਜੇ? ਉਹ ਤੁਸੀਂ ਚੁੱਪ ਕਰਕੇ ਤੁਰੇ ਫਿਰਦੇ ਹੋ, ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ BJP ਵਾਲਿਓ। ਉਹ ਜੇ ਤੁਸੀਂ ਆਪਣੀ ਮਾਂ ਦੇ ਪੁੱਤੋਂ, ਓਏ ਅੱਜ ਹੀ ਅਸਤੀਫਾ ਦੇ ਦਿਓ। ਉਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਤੂੰ ਵਾਲੀਆ ਪੈਲਸ ਵਿੱਚ ਆਇਆ, ਤੂੰ ਵੇਖ ਤਾਂ ਲੈ, ਤੂੰ ਵੇਖ ਤਾਂ ਲੈ ਤੇਰੇ ਤੇ ਕਿੰਨੇ ਕਿੰਨੇ ਸਵਾਲ ਖੜੇ ਆ। ਉਹ ਤੂੰ ਜਵਾਬ ਦੇ ਕੇ ਮਰ ਜਾ, ਘਰੇ ਬਹਿ ਜਾ ਹੰਸਿਆ, ਘਰੇ ਬਹਿ ਜਾ ਤੂੰ ਚੁੱਪ ਕਰਕੇ, ਤੇਰੀ ਇੱਜ਼ਤ ਵਧੂਗੀ। ਆ ਥਾਂ ਥਾਂ ਥੂ ਥੂ ਕਰਾਉਣਾ ਫਿਰਦਾ, ਓਏ ਤੇਰੀ ਇੱਜ਼ਤ ਕੋਈ ਬਣਦੀ ਨਹੀਂਗੀ, ਇਹ ਤੇਰੀ ਇੱਜ਼ਤ ਘਟਦੀ ਐ। BJP ਦੇ ਸਮਰਥਕ ਮਰਦਾਬਾਦ, ਪਕੌੜੇ ਖਾਣ ਵਾਲੇ ਸਮਰਥਕ ਮਰਦਾਬਾਦ। ਉਹ ਦੁਕਾਨਦਾਰੋ, ਕੋਈ ਗੱਲ ਨਹੀਂ, ਚੋਰੀ ਚੋਰੀ ਖਾ ਲਓ ਜਿੰਨੇ ਪਕੌੜੇ ਖਾਦੇ ਆ, ਖਾਦੇ ਜਾਂਦੇ ਆ, ਮੁੜ ਕੇ ਇਹਨਾਂ ਨੇ ਦੁੱਗਣੇ ਕਰਕੇ ਲੈਣੇ ਆ ਥੋਥੋਂ। ਇਹ ਪਕੌੜੇ ਘਰੇ ਵੀ ਖਾ ਸਕਦੇ ਆਪਾਂ, ਪ੍ਰਮਾਤਮਾ ਦਾ ਦਿੱਤਾ ਬੜਾ ਕੁਛ ਆ। ਉਹ ਕਿਹੜੀਆਂ ਗੱਲਾਂ ਪਿੱਛੇ ਤੁਸੀਂ ਆ ਗਏ ਆ? ਉਹ ਤੁਹਾਡੀਆਂ ਦੁਕਾਨਾਂ ਨੂੰ ਉਹ ਜਿੰਦਰੇ ਲਵਾ ਦਿੱਤੇ ਸੀ ਦੋ ਹਜ਼ਾਰ ਵੀਹ ਦੇ ਇੱਕੀ ਦੇ ਵਿੱਚ ਇਹਨਾਂ ਨੇ। ਉਹ ਜਥੇਬੰਦੀਆਂ ਨਾ ਹੁੰਦੀਆਂ ਤੇ ਦੁਕਾਨਾਂ ਨਹੀਂ ਸੀ ਖੁੱਲਣੀਆਂ। ਤੁਸੀਂ ਯਾਦ ਨਹੀਂ ਰੱਖਦੇ, ਤੁਸੀਂ ਮੌਕਾ ਪ੍ਰਸਤ ਬੰਦੇ ਹੋ, ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਮੈਂ ਕਹਿੰਦਾ ਓਏ ਸਿਰਾ ਸਿਰ ਫਸਾਏ ਹੋਏ ਆ ਤੁਸੀਂ ਪੱਗਾਂ ਦੇ ਵਿੱਚ। ਉਹ BJP ਦੇ ਝੰਡੇ ਲਾਓ, ਅਸੀਂ ਤੁਹਾਨੂੰ ਝੰਡੇ ਲਾ ਕੇ ਵਿਖਾਈਏ। ਤੁਸੀਂ ਦੁਕਾਨ ਸਾਡੇ ਸ਼ਹਿਰ ਦੇ ਕੋਟ ਈਸੇ ਖਾਂ ਦੇ ਵਾਸੀਆਂ। ਉਹ ਕਿਹੜੇ ਤੁਸੀਂ ਉਹ ਕਿਹੜੇ ਤੁਸੀਂ ਪਕੌੜੇ ਖਾਣ ਆਏ ਹੋ? ਉਹ ਡੁੱਬ ਕੇ ਮਰ ਜਾਓ। ਤੁਸੀਂ ਆਪਣੇ ਜਵਾਕਾਂ ਦੇ ਆਪ ਦੁਸ਼ਮਣ ਬਣਦੇ ਜਾ ਰਹੇ ਆ, ਤੁਸੀਂ ਆਪਣੇ ਜਵਾਕਾਂ ਦੇ ਆਪ ਦੁਸ਼ਮਣ ਬਣਦੇ ਜਾ ਰਹੇ ਹੋ। ਤੇ ਜਦੋਂ ਜਦੋਂ ਵੀ ਕਿਤੇ ਇਤਿਹਾਸ ਦੇ ਵਿੱਚ ਗੱਲ ਹੋਊਗੀ ਤੇ ਫਿਰ BJP ਦਾ ਜਿਹੜਾ ਹਾਲ ਹੁਣ ਹੁੰਦਾ ਤੇ ਉਹੀ ਹਾਲ ਉਦੋਂ ਹੋਇਆ ਕਰੂਗਾ। ਇਹ ਲਿਖਿਆ ਜਾਊਗਾ ਕਿ BJP ਪੰਜਾਬ ਪੰਜਾਬ ਦੇ ਵਿੱਚ ਮੁਰਦਾਬਾਦ ਸੀ, ਮੁਰਦਾਬਾਦ ਹੈ ਤੇ ਮੁਰਦਾਬਾਦ ਹੀ ਰਹੂਗੀ। BJP ਸਰਕਾਰ ਮੁਰਦਾਬਾਦ, ਹੰਸਰਾਜ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। BJP ਦੀ ਜੁੰਡਲੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। BJP ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਹੰਸਰਾਜ ਮੁਰਦਾਬਾਦ, ਮੁਰਦਾਬਾਦ।